ਕੋਈ ਬਾਹਰੋਂ ਅੱਕਿਆ ਵਾ ਜਾਂਦਾ, ਉਹ ਘਰਾਂ ਜਾ ਕੇ ਬਲੱਡ ਵਧਾ ਦਿੰਦਾ ਆਪਣਾ, ਉਹ ਸਾਰੇ ਟੱਬਰ ਦੇ ਭਾਂਡੇ ਖੜਕਾ ਦਿੰਦਾ ਉਹ।
ਅੱਛਾ ਅੱਛਾ।
ਹਾਂ, ਮਾਲਕ ਤੀਵੀਂ ਦਾ ਤਾਂ ਸਵਾਲ ਆਹੀ ਹੁੰਦਾ ਵੀ ਜੇ ਇੱਕ ਧਿਰ ਦਬ ਗਈ ਠੀਕ ਹੈ, ਹਾਂ, ਜੇ ਦੋਏ ਆ ਗਈਆਂ ਫੇਰ ਫੇਰ ਕੰਮ ਖਰਾਬ ਹੈ ਬਸ।
ਹੁਣ ਆਏ ਹੋ, ਪਰਮਿਸ਼ਨ ਲੈ ਕੇ ਆਏ ਹੋ ਵੀ ਮੈਂ ਜਾਣਾ ਉੱਥੇ?
ਨਾ ਨਾ
ਨਾ ਨਾ।
ਮਾੜਾ ਜਿਹਾ ਐਂ ਵੱਧ ਘੱਟ ਬੋਲਿਆ ਜਾਵੇ, ਐਨੇ 'ਚ ਦੂਜਾ ਨਹੀਂ ਬਰਦਾਸ਼ਤ ਕਰਦਾ, ਫੇਰ ਉਹਦੇ 'ਚ ਗੜਬੜ ਹੋ ਜਾਂਦੀ ਹੈ। ਹੂੰ।
ਨਹੀਂ, ਇਹ ਤਾਂ ਹੈ। ਨਹੀਂ,
ਇਹ ਤਾਂ ਹੈ।
ਇੱਕ ਬੋਲ ਪਿਆ ਦੂਜਾ ਸਹੂਗਾ ਫਿਰ ਤਾਂ ਠੀਕ ਹੈ, ਅ, ਜੇ ਦੂਜਾ ਦੂਜੇ ਦਾ ਨ- ਨਹੀਂ ਸਹੂਗਾ ਫਿਰ ਫਿਰ ਤਾਂ ਕੰਮ ਖਰਾਬ ਹੋਊਗਾ। ਹਾਂ।
ਤੁਸੀਂ ਮਤਲਬ ਕਿਵੇਂ ਚੁੱਪ ਜੇ ਕਰਕੇ ਬਹਿ ਨੂੰ ਕੀ ਕਰਦੇ ਹੁੰਦੇ ਹੋ?
ਉਹ ਬਸ ਇਹ ਉਹੀ ਐਂ ਆ ਵੀ ਚੁੱਪ ਕਰਕੇ ਬੈਠ ਜਾਵੇ ਬਸ ਆਪਣਾ। ਜੇ ਇਹ ਇੱਕ ਦਬ ਗਿਆ ਤਾਂ ਠੀਕ ਹੈ, ਜੇ ਦੋਹੇ ਨਾ ਦਬਣ ਤਾਂ ਗੜਬੜ ਹੋ ਜਾਣੀ ਹੈ ਕੰਮ।
ਹੰਕਾਰ ਕਰਨਾ ਚਾਹੀਦਾ ਜ਼ਿੰਦਗੀ 'ਚ ਜੀ?
ਨਾ ਨਾ, ਕੋਈ ਉਹ ਨਹੀਂ, ਜਿੰਦਾ ਮਤਲਬ ਮਾਹੌਲ ਦੇ ਮਾਹੌਲ ਦੇ ਨਾਲ ਚੱਲਣਾ ਚਾਹੀਦਾ, ਜਾਇਜ਼ ਜਿਹਾ ਮਾਹੌਲ ਹੈ। ਹਾਂ, ਬੈ- ਬੈਠੇ ਆ ਬੰਦੇ, ਚਾਰ ਗੱਲਾਂ ਕਰਦੇ ਆ, ਠੀਕ ਹੈ। ਜੇ ਕੋਈ ਬੰਦਾ ਨਹੀਂ ਉਲਟਾ ਸਿੱਧਾ ਬੋਲ ਰਿਹਾ, ਆਪਣਾ ਉੱਠ ਕੇ ਘਰ ਨੂੰ ਚਲੇ ਜਾਓ।
ਕਰੀਏ ਵੀ ਇਹ ਕਹਿੰਦੇ ਨੇ ਹਵਾ ਕਰਦਾ, ਇਹ ਹਵਾ ਕਰਨ ਦਾ ਮਤਲਬ ਕੀ ਹੁੰਦਾ ਜੀ? ਇੱਕ ਤਾਂ ਹੁਣ ਆਪਾਂ ਤਾਂ ਬੈਠੇ ਹੁਣ ਨਾਰਮਲ ਕਹਿੰਦੇ ਵਾ ਹਵਾ ਲੈਂਦੇ ਆ।
ਹਾਂਜੀ ਹਾਂ।
ਤੇ ਹਵਾ ਕਰਦਾ ਇਹ ਮਤਲਬ ਕਿਵੇਂ?
ਇਹ ਹਵਾ ਤਾਂ ਐ ਮੈਂ ਬੰਦੇ ਨੂੰ ਘੁਮਾਣ ਹੁੰਦਾ ਤਾਂ ਕਹਿ ਦਿੰਦੇ ਆ ਉਹਨੂੰ ਵੀ ਹਵਾ ਕਰਦਾ ਜ਼ਿਆਦਾ ਬਸ। ਹਾਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ Noor Varjot ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ ਜੀ ਸਾਡਾ ਖਾਸ ਪ੍ਰੋਗਰਾਮ ਪਿੰਡੋ ਪਿੰਡੀ। ਇਸ ਦੇ ਤਹਿਤ ਅਸੀਂ ਅ, ਪਿੰਡਾਂ ਵਿੱਚ ਜਾ ਕੇ ਦੌਰਾ ਕਰਦੇ ਹਾਂ, ਪਿੰਡਾਂ ਦੀ ਸੱਥਾਂ ਦੀ ਰੌਣਕ ਤੁਹਾਨੂੰ ਵਿਖਾਉਂਦੇ ਹਾਂ, ਅ, ਪਿੰਡ ਦੇ ਬਜ਼ੁਰਗ ਮੋਹਤਬਾਰਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸੋ ਅੱਜ ਵੀ ਅਸੀਂ ਪਹੁੰਚੇ ਹੋਏ। ਤੁਸੀਂ ਸੋਚ ਰਹੇ ਹੋਵੋਗੇ ਵੀ ਨਹਿਰ ਕਿਨਾਰੇ ਨੂਰ ਇੱਥੇ ਕਿਹੜੇ ਪਿੰਡ ਦੇ ਵਿੱਚ ਫਿਰਦੀ ਹੈ। ਦੱਸ ਦਿੰਨੀ ਹਾਂ, ਨਹਿਰ ਕਿਨਾਰੇ ਮੈਂ ਪਹੁੰਚੀ ਹਾਂ ਜੀ ਚਨਾਰਥਲ ਤੋਂ। ਚਨਾਰਥਲ ਕਾਫੀ ਫੇਮਸ ਵੀ ਹੈ ਗੱਲਾਂ 'ਚ, ਬੋਲੀਆਂ ਦੇ ਵਿੱਚ, ਹਨਾ। ਤਾਂ ਅਸੀਂ ਅ, ਪਹੁੰਚੇ ਸੀਗੇ ਕਿਉਂਕਿ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਮੈਂ ਸੋਚਿਆ ਵੀ ਚਲੋ ਥੋੜੀ ਜਿਹੀ ਹਵਾ ਲੈ ਲਈ, ਕਿਉਂਕਿ ਜਿੱਥੇ ਪਾਣੀ ਹੁੰਦਾ ਤੇ ਉੱਥੇ ਮਤਲਬ ਮੌਸਮ ਥੋੜਾ ਜਿਹਾ ਠੰਡਾ ਹੁੰਦਾ ਹੈ। ਤੇ ਨਾਲ ਸਾਡੇ ਬਜ਼ੁਰਗ ਜੀ ਬੈਠੇ ਹੋਏ ਨੇ, ਸਾਡੇ ਬਾਪੂ ਜੀ, ਇਹ ਵੀ ਹਵਾ ਦਾ ਆਨੰਦ ਮਾਣ ਰਹੇ ਹੈਗੇ ਤੇ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ। ਕਿਵੇਂ ਹੋ ਤੁਸੀਂ?
ਹਾਂ, ਠੀਕ ਠਾਕ ਹੈ ਜੀ।
ਅੱਛਾ ਬਾਪੂ ਜੀ, ਕੀ ਨਾਮ ਆ ਤੁਹਾਡਾ?
ਹੈਂ, ਰਣਧੀਰ ਸਿੰਘ।
ਰਣਧੀਰ ਜੀ, ਕਿੰਨੀ ਉਮਰ ਹੋ ਗਈ?
ਹੈਂ, ਉਮਰ ਤਾਂ ਹੋ ਗਈ ਜੀ ਪੈਂਹਠ ਦੇ ਨੇੜੇ।
ਅੱਛਾ ਅੱਛਾ, ਪੈਂਹਠ ਸਾਲ ਹੈ।
ਹੂੰ,
ਤੇ ਹੁਣ ਕਿਵੇਂ ਮਤਲਬ ਆਨੰਦ ਲੈ ਰਹੇ ਸੀਗੇ?
ਬਾਹਰ ਬੈਠੇ ਆ ਜੀ ਹਵਾ 'ਚ। ਹਾਂ ਜੀ।
ਅੱਛਾ।
ਹੂੰ।
ਕਹਿੰਦੇ ਜੀ ਮਤਲਬ ਜਿਵੇਂ ਆਪਾਂ ਗੱਲ ਕਰੀਏ ਵੀ ਇਹ ਕਹਿੰਦੇ ਨੇ ਹਵਾ ਕਰਦਾ, ਇਹ ਹਵਾ ਕਰਨ ਦਾ ਮਤਲਬ ਕੀ ਹੁੰਦਾ ਜੀ? ਇੱਕ ਤਾਂ ਹੁਣ ਆਪਾਂ ਤਾਂ ਬੈਠੇ ਹੁਣ ਨਾਰਮਲ ਕਹਿੰਦੇ ਵਾ ਹਵਾ ਲੈਂਦੇ ਆ।
ਹਾਂਜੀ ਹਾਂ।
ਤੇ ਹਵਾ ਕਰਦਾ ਇਹ ਮਤਲਬ ਕਿਵੇਂ?
ਇਹ ਹਵਾ ਤਾਂ ਐ ਮੈਂ ਬੰਦੇ ਨੂੰ ਘੁਮਾਣ ਹੁੰਦਾ ਤਾਂ ਕਹਿ ਦਿੰਦੇ ਆ ਉਹਨੂੰ ਵੀ ਹਵਾ ਕਰਦਾ ਜ਼ਿਆਦਾ ਬਸ। ਹਾਂ, ਇਹਦੇ 'ਚ ਆਹੀ ਆ, ਹੋਰ ਨਹੀਂ।
ਅੱਛਾ ਨਾ ਵੀ ਜਿਵੇਂ ਪੰਜਾਬੀ ਦੇ ਆਪਣੀ ਦੇ ਵੀ ਇੱਕ ਦੇ ਦੋ ਮਤਲਬ ਨਿਕਲਦੇ ਆ, ਇੱਕ ਮਤਲਬ ਉਹ ਹੁੰਦਾ ਨੈਗੇਟਿਵ ਤੇ ਪੋਜ਼ਿਟਿਵ ਜਿਵੇਂ ਆਪਾਂ ਕਹਿ ਦਈਏ।
ਹਾਂ। ਹਾਂਜੀ।
ਤੇ ਤੁਸੀਂ ਤਾਂ ਨਹੀਂ ਹੰਕਾਰ ਕਰਦੇ?
ਨਾ ਜੀ ਨਾ, ਕੋਈ ਹੰਕਾਰ ਨਹੀਂ ਗਾ।
ਹੰਕਾਰ ਕਰਨਾ ਚਾਹੀਦਾ ਜ਼ਿੰਦਗੀ 'ਚ ਜੀ?
ਨਾ ਨਾ, ਕੋਈ ਉਹ ਨਹੀਂ, ਜਿੰਦਾ ਮਤਲਬ ਮਾਹੌਲ ਦੇ ਮਾਹੌਲ ਦੇ ਨਾਲ ਚੱਲਣਾ ਚਾਹੀਦਾ, ਜਾਇਜ਼ ਜਿਹਾ ਮਾਹੌਲ ਹੈ। ਹਾਂ, ਬੈ- ਬੈਠੇ ਆ ਬੰਦੇ, ਚਾਰ ਗੱਲਾਂ ਕਰਦੇ ਆ, ਠੀਕ ਹੈ। ਜੇ ਕੋਈ ਬੰਦਾ ਨਹੀਂ ਉਲਟਾ ਸਿੱਧਾ ਬੋਲ ਰਿਹਾ, ਆਪਣਾ ਉੱਠ ਕੇ ਘਰ ਨੂੰ ਚਲੇ ਜਾਓ। ਹਾਂ, ਹੋਰ ਕੀ, ਲੜਨ ਦਾ ਤਾਂ ਕੋਈ ਫਾਇਦਾ ਨਹੀਂ ਹੈ।
ਨਹੀਂ, ਮਤਲਬ ਨਾ ਅਸੀਂ।
ਅ, ਗੱਲ ਬਰਦਾਸ਼ਤ ਨਹੀਂ ਕਰਦੇ ਜੀ ਅੱਜ ਕੱਲ੍ਹ, ਹਨਾ, ਕੋਈ ਗੱਲ ਨੂੰ ਅਸੀਂ ਉਹ ਨਹੀਂ ਕਰਦੇ, ਕਿਸੇ ਦੀ ਸੁਣਦੇ ਨਹੀਂ।
ਹਾਂ ਹਾਂ ਹਾਂ। ਨਾ ਉਹ ਨਹੀਂ, ਜੇ ਕੋਈ ਮਤਲਬ ਜ਼ਿਆਦਾ ਕੋਈ ਪੁੱਠਾ ਸਿੱਧਾ ਬੰਦਾ ਆ ਜਾਂਦਾ ਜਾਂ ਉਹਦੇ ਨਾਲ ਤਾਂ ਆਪਣਾ ਉੱਠ ਕੇ ਹੀ ਚਲੇ ਜਾਓ, ਘਰ ਨੂੰ ਚਲੇ ਜਾਓ, ਆਪਣਾ ਆਰਾਮ ਕਰੋ ਜਾ ਕੇ।
ਮੇਰੀ ਗੱਲ ਸੁਣੋ, ਜੇ ਮੰਨ ਲਓ ਘਰੇ ਮਾੜਾ ਮੋਟਾ ਫਿਰ ਕੋਈ ਬੋਲ ਪਏ ਤੇ ਫਿਰ ਕੀ ਕਰੋਗੇ? ਮਤਲਬ ਤੁਹਾਡੀ ਪਤਨੀ ਜਾਂ ਮਤਲਬ ਹਨਾ ਇਦਾਂ?
ਉਹਨਾਂ ਨਾਲ ਬੋਲ ਪਵੇ, ਉਹ ਤਾਂ ਸਹਿਣਾ ਪੈਂਦਾ ਜੀ ਮਾੜਾ ਮੋਟਾ। ਹਾਂ ਹਾਂ, ਸਹਿਣਾ ਪੈਂਦਾ ਉਹ ਤਾਂ।
ਹਾਂ ਜੀ, ਫਿਰ ਸਹਿਣਾ ਪੈਂਦਾ ਹੈ।
ਹੁਣ ਆਏਂ ਆ ਨਾ ਵੀ ਜੇ ਹੁਣ ਮਤਲਬ ਵੀ ਇੱਕ ਬੋਲ ਪਿਆ, ਦੂਜਾ ਸਹੂਗਾ ਫਿਰ ਤਾਂ ਠੀਕ ਹੈ, ਜੇ ਦੂਜਾ ਦੂਜੇ ਦਾ ਨਹੀਂ ਸਹੂਗਾ ਫਿਰ ਫਿਰ ਤਾਂ ਕੰਮ ਖਰਾਬ ਹੋਊਗਾ।
ਹਾਂ। ਅੱਛਾ, ਨਹੀਂ ਫਿਰ ਤੁਸੀਂ ਮਤਲਬ ਕਿਵੇਂ ਚੁੱਪ ਜੇ ਕਰਕੇ ਬਹਿ ਜਾਂਦੇ ਹੋ, ਕੀ ਕਰਦੇ ਹੁੰਦੇ ਹੋਗੇ?
ਹਾਂ ਜੀ। ਉਹ ਬਸ ਉਹੀ ਐਂ ਆ ਵੀ ਚੁੱਪ ਕਰਕੇ ਬੈਠ ਜਾਵੇ ਆਪਣਾ। ਜੇ ਇੱਕ ਦਬ ਗਿਆ ਤਾਂ ਠੀਕ ਹੈ, ਜੇ ਦੋਹੇ ਨਾ ਦਬਣ ਤਾਂ ਗੜਬੜ ਹੋ ਜਾਣੀ ਹੈ ਕੰਮ।
ਹਾਏ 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 ਹਾਏ, ਮਤਲਬ ਸ- ਉਹ ਕਰਨਾ ਪੈਂਦਾ, ਹਿਸਾਬ ਜੇ ਨਾਲ ਦੇਖਣਾ ਪੈਂਦਾ।
ਹਾਂ ਜੀ ਹਾਂ।
ਨਹੀਂ, ਕਿਹੜੀ ਗੱਲ ਤੋਂ ਵੈਸੇ ਬਹਿਸ ਕਿਹੜੀ ਗੱਲ ਤੋਂ ਛਿੜ ਜਾਂਦੀ ਹੁੰਦੀ ਹੈ?
ਉਹ ਬਹਿਸ ਤਾਂ ਕੋਈ ਕੰਮ ਮਾੜਾ ਮੋਟਾ ਉਲਟਾ ਸਿੱਧਾ ਹੋ ਗਿਆ ਕੋਈ ਮਾੜਾ ਮੋਟਾ, ਉਹਦੇ ਨਾਲ ਉਹ ਹੋ ਜਾਂਦਾ ਹੁੰਦਾ। ਕਿਸੇ ਨੂੰ ਮਾੜਾ ਜਿਹਾ ਐਂ ਵੱਧ ਘੱਟ ਬੋਲਿਆ ਜਾਵੇ, ਇੰਨੇ 'ਚ ਦੂਜਾ ਨਹੀਂ ਬਰਦਾਸ਼ਤ ਕਰਦਾ, ਫਿਰ ਉਹਦੇ 'ਚ ਗੜਬੜ ਹੋ ਜਾਂਦੀ।
ਅੱਛਾ ਅੱਛਾ ਅੱਛਾ, ਨਹੀਂ ਇਹ ਤਾਂ ਹੈ।
ਹੂੰ।
ਨਹੀਂ, ਮੈਂ ਇੱਕ ਚੀਜ਼ ਵੀ ਮੈਂ ਕਿਹਾ ਵੀ ਜਿਹੜੇ ਮਤਲਬ ਚਲੋ ਮੁੰਡੇ ਆ ਜਾਂ ਜਿਵੇਂ ਆਪਾਂ ਘਰੋਂ ਬਾਹਰ ਤਾਂ ਅਸੀਂ ਬਹੁਤ ਖੁਸ਼ ਰਹਿੰਦੇ ਹਾਂ ਤੇ ਘਰੇ ਆ ਕੇ ਅਸੀਂ ਕਾਹਤੋਂ ਲੜਦੇ ਹੁੰਦੇ ਆ?
ਹੈਂ।
ਮਤਲਬ ਇਹ ਕਿਉਂ ਹੁੰਦਾ ਹੁੰਦਾ?
ਉਹ ਇਹ ਤਾਂ ਐਂ ਆ ਵੀ ਕਈ ਵਾਰ ਕਿਸੇ ਨੇ ਕੋਈ ਕੰਮ ਨਹੀਂ ਸਿੱਧਾ ਕਰਿਆ, ਮਾੜਾ ਮੋਟਾ ਪੁੱਠਾ ਕਰਤਾ, ਉਹ ਇੰਨੇ 'ਚ ਉਹ ਹੋ ਜਾਂਦਾ ਹੁੰਦਾ।
ਹਾਂ।
ਹੈਂ, ਕਈ ਵਾਰ ਕੋਈ ਬਾਹਰੋਂ ਅੱਕਿਆ ਵਾ ਜਾਂਦਾ, ਉਹ ਘਰਾਂ ਜਾ ਕੇ ਬਲੱਡ ਵਧਾ ਦਿੰਦਾ ਆਪਣਾ, ਉਹ ਸਾਰੇ ਟੱਬਰ ਦੇ ਭਾਂਡੇ ਖੜਕਾ ਦਿੰਦਾ ਉਹ।
ਅੱਛਾ। ਅੱਛਾ ਅੱਛਾ ਅੱਛਾ, ਵੀ ਫਿਰ ਘਰੇ ਚਲਾਉਂਦਾ ਹੈ।
ਹਾਂ ਹਾਂ ਜੀ ਹਾਂ, ਐਂ ਹੈ ਇਹਦੇ ਤਾਂ।
ਹੂੰ, ਨਹੀਂ ਠੀਕ ਹੈ, ਤੁਸੀਂ ਵੀ ਕਾਫੀ ਜ਼ਿੰਦਗੀ ਕੱਢ ਲਈ ਹੈ ਜ਼ਿੰਦਗੀ ਦੇ ਬਹੁਤ।
ਉਹ ਨਹੀਂ ਨਹੀਂ, ਕੱਢ ਲਈ ਤਾਂ ਐਂ ਹੈ, ਮਾਲਕ ਤੀਵੀਂ ਦਾ ਸਵਾਲ ਆਹੀ ਹੁੰਦਾ ਵੀ ਜੇ ਇੱਕ ਧਿਰ ਦਬ ਗਈ ਠੀਕ ਹੈ, ਹਾਂ, ਜੇ ਦੋਏ ਅੜ ਗਈਆਂ ਫਿਰ ਫਿਰ ਕੰਮ ਖਰਾਬ ਹੈ ਬਸ।
ਹਾਂ। ਨਹੀਂ, ਹੁਣ ਤੁਸੀਂ ਆਏ ਹੋ, ਪਰਮਿਸ਼ਨ ਲੈ ਕੇ ਆਏ ਹੋ ਵੀ ਮੈਂ ਜਾਣਾ ਉੱਥੇ?
ਨਾ ਨਾ, ਪਰਮਿਸ਼ਨ ਤਾਂ ਜੀ ਸਾਡੀ ਤਾਂ ਜੇ ਤੁਸੀਂ ਦੱਸੋ ਨਾ ਵੀ ਗਾਹਾਂ ਗਾਹਾਂ ਕੰਮ ਬਹੁਤ ਖਰਾਬ ਹੈ ਜੀ, ਗੱਲਾਂ ਮਤਲਬ ਸਾਰੀਆਂ ਦੱਸਦੇ ਹਾਂ।
ਹੂੰ ਹੂੰ।
ਹਾਂ ਜੀ ਹਾਂ। ਹੁਣ ਸਾਡੇ ਮੈਂ ਉਰੇ ਹੈ, ਉਹ ਗਾਹਾਂ ਘਰ ਵਾਲੀ ਕੁੜੀ ਕੋਲ ਹੈ।
ਅੱਛਾ।
ਹੋਰ ਇਹੋ ਜਿਹਾ ਕੰਮ ਖਰਾਬ ਹੋਇਆ ਹੈ।
ਹੂੰ।
ਹਾਂ।
ਇਹ ਤਾਂ ਫਿਰ ਤੁਸੀਂ ਦੂਰ ਦੂਰ ਹੋ ਗਏ।
ਹੋਰ
ਫਿਰ ਰੋਟੀ ਕਿਵੇਂ ਬਣਾਉਂਦੇ ਹੋਗੇ ਆਪ?
ਨਾ ਰੋਟੀ ਨੂੰ ਹੈਗੀ ਆ, ਮੁੰਡਾ ਹੈਗਾ, ਪੋਤਾ ਹੈਗਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ, ਚੱਲ ਸੇਵਾ ਵਧੀਆ ਹੋਈ ਜਾਂਦੀ ਹੈ।
ਹਾਂ ਹਾਂ ਜੀ ਹਾਂ, ਠੀਕ ਹੈ।
ਚੱਲ ਇਹ ਬਈ ਇਹਦੀ ਤਾਂ ਮੌ
ਐਂ ਆ ਵੀ ਰੋਟੀ ਜੋਗਾ ਕੰਮ ਕਰੀ ਜਾਂਦੇ ਹਾਂ ਆਪਣਾ, ਮਤਲਬ ਜਿੰਨਾ ਕੁ ਬਣਦਾ।
ਹੂੰ। ਅੱਛਾ, ਨਾਲ ਹੁਣ ਵੀ ਕੰਮ ਕਰਦੇ ਹੋਗੇ ਤੁਸੀਂ?
ਹੋਰ ਹੁਣ ਡੰਗਰਾਂ ਨੂੰ ਪਾਣੀ ਵੀ ਪਿਲਾਉਣਾ ਹੈ, ਅਗਾਂਹ ਤੂੜੀ ਤਾੜੀ ਵੀ ਪਾਈ ਹੈ, ਬਈਏ ਲੱਗੇ ਨੇ, ਚਾਹ ਲੈ ਕੇ ਆਇਆ, ਡੋਲੀ ਖੜ੍ਹੀ ਹੈ।
ਹਾਂ। ਅੱਛਾ।
ਉਹ ਚਾਹ ਵੀ ਸਮਾਂ ਆਪ ਬਣਾਈ ਆ।
ਹਾਂ।